ਭਾਰਤ ਨੇ ਚੱਲਦੀ ਟ੍ਰੇਨ ਵਿੱਚੋਂ ਦੋ ਹਜ਼ਾਰ ਕਿਲੋਮੀਟਰ ਤੱਕ ਪਰਮਾਣੂ ਹੈੱਡ ਲੈ ਕੇ ਮਾਰ ਕਰਨ ਵਾਲੀ ਅਗਨੀ ਪ੍ਰਾਈਮ ਮਿਜ਼ਾਈਲ ਦਾ ਸਫਲ ਪ੍ਰੀਖਣ ਕਰਕੇ ਪੂਰੀ ਦੁਨੀਆ ਨੂੰ ਹੈਰਾਨ ਕਰਕੇ ਰੱਖ ਦਿੱਤਾ। ਸਭ ਤੋਂ ਵੱਧ ਖੌਫਜ਼ਦਾ ਇਸ ਮਿਜ਼ਾਈਲ ਦੇ ਸਫਲ ਪ੍ਰੀਖਣ ਤੋਂ ਬਾਅਦ ਗੁਆਂਢੀ ਮੁਲਕ ਚੀਨ ਹੋਇਆ ਹੈ। ਚੀਨ ਨੇ ਕਿਹਾ ਹੈ ਕਿ ਭਾਰਤ ਦੀ ਇਹ ਮਿਜ਼ਾਈਲ ਜੇ ਕਿਧਰੇ ਆਪਣਾ ਰਸਤਾ ਭਟਕ ਜਾਂਦੀ ਤਾਂ ਏਸ਼ੀਆ ਵਿੱਚ ਪਰਮਾਣੂ ਯੁੱਧ ਛਿੜ ਸਕਦਾ ਸੀ। ਚੀਨ ਇਸ ਨੂੰ ਲੈ ਕੇ ਡਾਢਾ ਪਰੇਸ਼ਾਨ ਹੋਇਆ। ਉਸਨੇ ਕਿਹਾ ਕਿ ਹੁਣ ਦੁਨੀਆ ਨੂੰ ਪਤਾ ਲੱਗ ਗਿਆ ਹੈ ਕਿ ਭਾਰਤ ਪਰਮਾਣੂ ਮਸਲੇ ਵਿੱਚ ਐਸ ਐਸ ਏ ਬਣ ਗਿਆ ਹੈ। ਐਸ ਐਸ ਏ ਦਾ ਭਾਵ ਹੁੰਦਾ ਹੈ ਕਿ ਭਾਰਤ ਦੇ ਉੱਪਰ ਜੇਕਰ ਕੋਈ ਦੇਸ਼ ਪਰਮਾਣੂ ਹਮਲਾ ਕਰਦਾ ਹੈ ਤਾਂ ਇਹ ਉਸ ਉੱਤੇ ਦੁਬਾਰਾ ਪੂਰੇ ਸ਼ਕਤੀਸ਼ਾਲੀ ਢੰਗ ਨਾਲ ਜਵਾਬੀ ਪਰਮਾਣੂ ਹਮਲਾ ਕਰਨ ਦੀ ਸਮਰੱਥਾ ਰੱਖਦਾ ਹੈ। ਉਸਨੇ ਕਿਹਾ ਕਿ ਇਸ ਨੇ ਆਪਣੀਆਂ ਮਿਜ਼ਾਈਲਾਂ, ਜਿਨ੍ਹਾਂ ਦੀ ਮਾਰੂ ਰੇਂਜ ਬਹੁਤ ਜ਼ਿਆਦਾ ਹੈ, ਉਹਨਾਂ ਨੂੰ ਜਾਣ ਬੁੱਝ ਕੇ ਘੱਟ ਦੱਸਿਆ ਹੈ ਅਤੇ ਪੂਰੀ ਦੁਨੀਆ ਨੂੰ ਇਸ ਨੇ ਪਰੇਸ਼ਾਨ ਕੀਤਾ ਹੈ। ਇਸ ਦੇ ਨਾਲ ਹੀ ਅਮਰੀਕਾ ਵੀ ਇਸ ਪ੍ਰੀਖਣ ਤੋਂ ਬਾਅਦ ਹੈਰਾਨ ਹੋ ਗਿਆ ਹੈ, ਕਿਉਂਕਿ ਇਹ ਮਿਜ਼ਾਈਲ ਦਾ ਪ੍ਰੀਖਣ ਚੱਲਦੀ ਟ੍ਰੇਨ ਵਿੱਚੋਂ ਭਾਰਤ ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਕਿਸੇ ਵੀ ਆਪਣੇ ਰਾਜ ਵਿੱਚ ਕਰ ਸਕਦਾ ਹੈ ਅਤੇ ਕਿਸੇ ਵੀ ਰਾਜ ਵਿੱਚੋਂ ਕਿਸੇ ਵੀ ਦੇਸ਼ ਤੇ ਭਾਰਤ ਪਰਮਾਣੂ ਮਿਜ਼ਾਈਲਾਂ ਨਾਲ ਤੇ ਦੂਜੀਆਂ ਮਿਜ਼ਾਈਲਾਂ ਨਾਲ ਟ੍ਰੇਨ ਵਿੱਚੋਂ ਹਮਲਾ ਕਰ ਸਕਦਾ ਹੈ। ਇਹ ਟ੍ਰੇਨ ਵਿੱਚੋਂ ਪਰਮਾਣੂ ਹਮਲਾ ਜਾਂ ਦੂਜਾ ਹਮਲਾ ਕਰਨ ਦੀ ਸਮਰੱਥਾ ਅਮਰੀਕਾ, ਰੂਸ ਅਤੇ ਚੀਨ ਤੋਂ ਬਾਅਦ ਭਾਰਤ ਦੇ ਕੋਲ ਆਈ ਹੈ। ਭਾਰਤ ਦੇ ਵਿਗਿਆਨੀਆਂ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿੱਥੇ ਵਧਾਈ ਦਿੱਤੀ ਹੈ, ਉੱਥੇ ਹੀ ਇਸ ਨੂੰ ਲੈ ਕੇ ਚਾਈਨਾ ਦੀ ਸਰਕਾਰੀ ਅਖਬਾਰ ਗਲੋਬਲ ਟਾਈਮਜ਼ ਨੇ ਕਈ ਤਰ੍ਹਾਂ ਦੇ ਸ਼ੰਕੇ ਖੜ੍ਹੇ ਕਰਕੇ ਦੁਨੀਆ ਨੂੰ ਇਸ ਸੰਬੰਧੀ ਦੱਸਿਆ ਹੈ ਕਿ ਭਾਰਤ ਨੂੰ ਮਾਮੂਲੀ ਪਰਮਾਣੂ ਸ਼ਕਤੀ ਨਾ ਸਮਝਿਆ ਜਾਵੇ ਅਤੇ ਲੋੜ ਪੈਣ ਤੇ ਭਾਰਤ ਬਹੁਤ ਤਕੜਾ ਜਵਾਬੀ ਹਮਲਾ ਆਪਣੇ ਦੇਸ਼ ਤੇ, ਦੁਸ਼ਮਣ ਦੇਸ਼ ਤੇ ਕਰਨ ਦੇ ਪੂਰੇ ਦਾ ਪੂਰਾ ਸਮਰੱਥ ਹੈ। ਉਹਨਾਂ ਕਿਹਾ ਹੈ ਕਿ ਭਾਰਤ ਨੇ ਇਹ ਪ੍ਰੀਖਣ ਬਹੁਤ ਪਹਿਲਾਂ ਹੀ ਪੂਰਾ ਕਰ ਲਿਆ ਸੀ ਤੇ ਅੱਜ ਉਸਨੇ ਇਹ ਸਮੁੱਚੀ ਦੁਨੀਆ ਨੂੰ ਦੱਸ ਦਿੱਤਾ ਹੈ ਕਿ ਭਾਰਤ ਹਰ ਇੱਕ ਮਿਜ਼ਾਈਲ ਦਾ ਪ੍ਰੀਖਣ ਕਰ ਸਕਦਾ ਹੈ। ਉਸਨੇ ਕਿਹਾ ਕਿ ਅਗਨੀ ਸੀਰੀਜ਼ ਦੀਆਂ ਮਿਜ਼ਾਈਲਾਂ ਦੀ ਮਾਰੂ ਸਮਰੱਥਾ ਕਿਤੇ ਵੱਧ ਹੈ, ਜਿੰਨੀ ਕਿ ਭਾਰਤ ਦੱਸ ਰਿਹਾ ਹੈ ਉਸ ਤੋਂ ਬਹੁਤ ਜ਼ਿਆਦਾ ਇਹਨਾਂ ਮਿਜ਼ਾਈਲਾਂ ਦੀ ਮਾਰੂ ਰੇਂਜ ਹੈ।